ਕਿੰਝ ਆ ਕਿਥੇ ਮੈਂ ਮਾਡਲ ਹੋ ਸੀ ਬਾਹਰਲੇ ਬੰਦੇ ਖੜੇ ਆ ਬੰਦੇ ਤੇ ਬੰਦੇ ਲੋਕਾਂ ਨੂੰ ਘਰਦਵਾਰਾਂ ਨੂੰ ਘਰ ਦੇ ਮੋਕਾ ਆ ਮਾਡਲ ਘਰਦਵਾਰ ਇਹੋ ਹਾਂਜੀ ਬਹੁਤ ਬੜੇ ਬੀ ਭੱਜ ਗਏ ਇੱਕ ਬੰਦੇ ਤੋਂ ਦੋ ਦੋਨਾਂ ਕਿਦੋਂ ਆ ਜਲਦੀ ਭੇਜ ਦਿਓ ਭਾਜੀ ਪਲੀਜ਼ ਇੱਕ ਵਾਰੀ ਮੁੱਠਾਂ ਦੇ ਵਿੱਚ ਪਾਲਿੰਗ ਕਰਾ ਦਿਓ ਕੋਈ ਲਈ ਝਗੜਾ ਨਾ ਕੰਡਾ ਨਹੀਂ ਪਿਆਰ ਨਾਲ ਜਿਹਨੂੰ ਮੱਝ ਲੋਕ ਪੜੋ ਕੋਈ ਤੁਹਾਨੂੰ ਜਲਦੀ ਕਿਥੋਂ ਮਾਲੇ ਮਾਣਦਾ ਭਾਈ ਇਹ ਨੇਰੀ ਹੈ ਜੀ ਇਹ ਮਾਨ ਦਾ ਸਰਕਾਰ ਬੱਕਰ ਨਹੀਂ ਹੈਗਾ ਯਾਰ ਕਮੈਂਟ ਕੀ ਹੈ ਹਲੋ ਵਾਹ ਕਿੱਦਾਂ ਪਹਿਣਾ ਬਕਰਨੀ ਮਿਲਿਆ ਡਿੰਨੇ ਜੱਟਾਂ ਕੇ ਆ ਗਏ ਮੈਂ ਦਿੱਤਾ ਕੀ ਪੰਜਾਬ ਨੂੰ ਓਏ ਦਿੱਤਾ ਗਿਆ ਬੁਰੇ ਪੰਜਾਬ ਨੂੰ 10 ਗਿੰਤਾ ਕੀ ਹੈ ਉਹ ਤਾਂ ਪਤਾ ਚੋਟੇ ਗਾਦੇ ਚੋਰ ਤੁਹਾਨੂੰ ਮਮਾ ਲੋਕਾਂ ਨੇ 92 ਐਮਐਲਏ ਬਣਾਏ 92 ਐਮਐਲਏ ਵੀ ਪੰਜਾਬ ਦੇ ਲੋਕਾਂ ਦੇ ਧੀਆਂ ਦੇ ਲੋਕਾਂ ਦੇ ਅਧਿਕਾਰ ਖਾ ਗਏ ਉਹ ਚੋਰ ਤੁਹਾਨੂੰ ਲੋਕਾਂ ਨੇ ਪੰਜਾਬ ਤੋਂ 92 ਐਮਐਲਏ ਬਣਾਏ ਗਰੀਬਾਂ ਨੇ ਬਣਵੇਂ ਐਮਐਲਏ ਐ ਗਰੀਬ ਦੇ ਲੋਕਾਂ ਦੇ ਬੱਚੇ ਨੂੰ ਲੁੱਟੋਇਆ ਤੁਸੀਂ ਅੱਜ ਆਸ਼ਾ ਕਰ ਰਹੇ ਹੋ ਅਮਰਜੀਤ ਇਹਨਾਂ ਦੇ ਲੋਕਾਂ ਨੂੰ ਬੰਦੇ ਬਣਾਓ ਗੱਲ ਨਹੀਂ ਵੀਰੇ ਭਰਾਵੋ ਤੁਸੀਂ ਮੇਰੇ ਭਰਾਵੋ ਮੇਰੇ ਬਜ਼ੁਰਗਾਂ ਨੂੰ ਸਾਰਾ ਕਰਨਾ ਮੇਰੇ ਨਾਲ ਬੰਨ੍ਹ ਲਿਆ ਵੀ ਬਾਤ ਹੈ ਅੱਜ ਕਰਨਾ ਤੁਹਾਡੇ ਵਿੱਚ ਤੁਹਾਡੀ ਫੋਟੋ ਆ ਦੇਖੋ ਜੀ ਅਮਰਜੀਤ ਸਿੰਘ ਰਾਜਨ ਯੂਥ ਪ੍ਰਧਾਨ ਆਮ ਆਦਮੀ ਪਾਰਟੀ ਜ਼ਿਲ੍ਹਾ ਬਠਿੰਡਾ ਦੇਖੋ ਇਹਨਾਂ ਦੀ ਬਦਮਾਸ਼ੀ ਆਮ ਆਦਮੀ ਪਾਰਟੀ ਵਾਲਿਆਂ ਦੀ 12 ਬੰਦੇ ਬਲਾ ਕੇ ਬੂਥਾ ਤੇ ਬਿਠਾ ਰਹੇ ਨੇ ਤੇ ਲੋਕਾਂ ਨੂੰ ਭੋਲੇ ਭਲੇ ਨੂੰ ਝੰਕਾ ਰਹੇ ਨੇ ਜੀ ਆਹ ਦੇਖੋ ਵਿਸਟਿੰਗ ਕਾਰਡ ਅਮਰਦੀਪ ਸਿੰਘ ਰਾਜਨ ਪੰਜਾਬ ਜਲ ਸਰੋਤ ਪਰਵਰ ਡਾਇਰੈਕਟਰ ਹਾਂ ਕਿੱਥੇ ਹੋ ਸੰਨੀਤ ਅਲਵਾਲੀਆ ਹਾਂ ਸੰਨੀਤ ਅਲਵਾਲੀਆ ਕਿੱਥੇ ਹੋ ਅਗਾਬ ਨਮਾਸ਼ੰਦੀਆ ਨੂੰ ਸੰਨੀਤ ਹਾਂ ਇਹ ਕੋਈ ਸੰਨੀਤ ਅਲਵਾਲੀਆ ਹਾਂ ਜੀ ਇਹ ਦੇਖੋ ਜੀ ਗੁਰਕੇ ਬੁਲਾਏ ਵੀ ਬਟਿੰਡੇ ਤੂੰ ਜੋਰ ਲਾ ਕੇ ਜਿੱਦੇ ਲੋਕਾਂ ਤੇ ਕਿੱਥੇ ਦੇ ਕੰਮੀ ਆਲੂ ਵਾਲੀ ਬੁਲਾਉਂ ਤੇ ਮੇਰੇ ਵੀ ਮੇਰਾ ਬੁਲਾਵਾ ਹੈ ਇਹ ਵੀ ਮੇਰਾ ਬੁਲਾਵਾ ਹੈ ਆ ਜੇ ਆਮ ਆਲੀ ਬੱਠੇ ਇਹਨਾਂ ਨੂੰ ਪਿਆਰ ਵੀ ਆ ਕੇ ਬੂਥਾਂ ਤੇ ਬਹਿ ਗਏ ਹੋ ਨਹੀਂ ਚੱਲੀ ਤੇਰੀ ਫੋਟੋ ਹੈ ਤੇਰੀ ਫੋਟੋ ਪਹਿਲੇ ਤੂੰ ਬੂਥ ਤੇ ਬੈਠਾ ਨਹੀਂ ਬੱਠੇ ਬੱਦ ਬਾਦ ਤੂੰ ਆਇਆ ਤੇਰੀ ਫੋਟੋ ਆ ਮੇਕੋ ਅੰਦਰ ਨਪੜਾ ਦੇ ਮੈਂ ਕਹਿੰਦਾ ਬੜਾ ਬਾਜੀ ਨਹੀਂ ਵੇਖਣ ਹਾਂ ਸੰਨੀ ਅਲੂ ਵਾਲੀਆ ਨਾਲ ਸੰਨੀ ਅਲੂ ਵਾਲੀਆ ਚੇਅਰਮੈਨ ਦੀ ਰਿਪੋਰਟ ਦਾ ਪੂਰੀ ਫੋਟੋ ਹੈ ਸੋ ਭੱਜ ਗਿਆ ਇਹ ਰਹਿ ਗਿਆ ਸੰਨੀ ਅਲੂ ਵਾਲੀਆ ਉਹ ਭੱਜ ਗਿਆ ਸੰਨੀ ਅਲੂ ਵਾਲੀਆ ਉਹ ਨਾਲ ਉਹਦੀ ਫੋਟੋ ਸੀਗੀ ਨਾਲ ਹਾਂ ਹੈਗੀ ਮੇਰੇ ਕੋਲ ਭਾਜੀ ਮੈਂ ਤਾਂ ਕੈਂਟਾ ਲੱਭਣ ਡਿਆ ਕੱਲ ਦੂਜੇ ਪੱਗਾਂ ਪਾਈਆਂ ਰੰਗਾਂ ਨਾਲ ਮੈਨੂੰ ਓਪਣ ਬਲਵਾਣਾ ਸੰਦੇ ਕਿੱਥੇ ਕੋ ਕੈਮਰੇ ਲੱਗੇ ਨਾ ਕਾਟਦੇ ਪਰ ਜਦ ਕੈਮਰੇ ਲੱਗੇ ਆ ਮਰ ਜੇਂਗਾ ਤੂੰ ਨਾ ਬੋਲ ਹਾਂਜੀ ਉਸੀ ਲੋਕਾਂ ਨੂੰ ਕੀ ਇਨਸਾਫ਼ ਦਿਓਗੇ ਪੰਜਾਬ ਦੇ ਲੋਕ ਰੋ ਰੇ ਤਾਈ ਤਾਈ ਕਰ ਰਹੇ ਨੋਕੇ ਦੇੰਦੇ ਲੋਕਾਂ ਨੂੰ ਲੋਕਾਂ ਦੇ ਘਰ ਰੋਜ਼ਗਾਰ ਦੇ ਦਿੰਦੇ ਅੱਜ ਕਾਹਦਾ ਸਾਈਡ ਕੋਡ ਕਰਦੇ ਜੀ ਆਇਆ ਕਿਦਾਂ ਮਣੀ ਬੈਠੇ ਕੱਚੇ ਪਰ ਦੌਕਾ ਬੈਠੇ ਛੱਡਨੇ ਕੇ ਦਾ ਪੰਜ ਜਿਹੜਾ ਆਂਦਾ ਬਾਹਰਲਾ ਬੰਦਾ ਲੋਕਰ ਆਪਣੇ ਭਰਾ ਆਏ ਆ ਸਾਰੇ ਜਿੰਨੇ ਲੋਕ ਜਿਹੜੀ ਮਜੀਦਪੁਰ ਦੇ ਬੰਦੇ ਆ ਸਾਡੀ ਕੋਈ ਗੱਲ ਨਹੀਂ ਕਿਸੇ ਨਾਲ ਬੰਦਾ ਨਹੀਂ ਬੈਠਦਾ ਆਪਣੇ ਲੋਕਾਂ ਨੇ ਪੁੱਛਿਆ ਆਪਾਂ ਦੀ ਲਗ ਲਗ ਵਿਚਾਰ ਕੀ ਹੋ ਗਿਆ ਸੁਨੀਆਂ ਦੀ ਮਰਜ਼ੀ ਹੈ ਬੰਦਾ ਨਹੀਂ ਬੈਠਦਾ ਸਾਰੇ ਬੰਦੇ ਦਰੂਹੇ ਪੰਨੀਰ ਆ ਜਾਂਦੇ ਆ ਉਹਨੂੰ ਅਮਰੀਕਾ ਦੀ ਗੱਲ ਹੈ ਮੋੜ ਦੀ ਮਰਜ਼ੀ ਦੁਨੀਆ ਬਾਹਰ ਦੁਨੀਆ ਦਾ ਨਾ ਨਾ ਕਰੋ ਬੰਦੇ ਆਗੇ ਸੰਸਦ ਦੇ ਚਲੋ ਆ ਇਹਦਾ ਫੋਨ ਵੀ ਹੁਣ ਉੱਪਰੋਂ ਬੰਦ ਹੋ ਜਾਣਾ ਹੋਇਆ ਕੀ ਤੁਸੀਂ ਕਰਦੇ ਕੀ ਬੇਬਦਵਾਸ਼ੀ ਆ ਕੇ ਇੱਥੇ ਸੂਈ ਭੈਣਾਂ ਨੂੰ ਡਰਾ ਰਹੇ ਹੋ ਇਹ ਤਾਂ ਢੀ ਇਨਸਾਨੀਅਤ ਦਾ ਸ਼ਰਮ ਕਰੋ ਸ਼ਰਮ ਜੀ ਤੁਸੀਂ ਇੱਥੇ ਰਹੋ ਪਹਿਲਾਂ ਪੁਲਿਸ ਨੂੰ ਆ ਕੇ ਜਾਇਓ ਸਾਹਮਣੇ ਆ ਭੂਤ ਦੇ ਮੈਂ ਸਭ ਕੁਝ ਦੇਖ ਰਿਹਾ ਹਾਂ ਰੰਗਲਾੜ ਬੜੇ ਮੈਂ ਬੈਠੀ ਹਾਂ ਰੋਟੇ ਜੋ ਦੇਖੋ ਕੋਣ ਆਇਆ ਆ ਸਾਹਿਬ ਕੋਣ ਹੈ ਇਹ ਕੀ ਹੈ ਇਹ ਨਹੀਂ ਭਾਈ ਇਹ ਮੈਂ ਨਹੀਂ ਕਰਦਾ ਪੰਜ ਕਿੱਟਾਂ ਆਈਏ ਪਾ ਕੇ ਕਰਾਵਾ ਦੇ ਤੁਹਾਨੂੰ ਪਾਤ ਕਿਹੜੇ ਲੋਕਾਂ ਨੂੰ ਜਵਾਬ ਦੇਉਗਾ ਸਿਆਸਤ ਦੇ ਬੰਦੇ ਨੂੰ ਬੰਦੇ ਨੂੰ ਨੱਬਣੀ ਦਿੰਦੇ ਬਾਤ ਨੂੰ ਬਲਕਿ ਇਹ ਰਹੇ ਗਏ ਸਲਾਤ ਮਾਲੇ ਵੜਦੇ ਆ